ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੌਸਮ ਬਹੁਤ ਜ਼ਿਆਦਾ ਅੱਜ ਫੇਰ ਖਰਾਬ ਹੋ ਚੁੱਕਿਆ ਤੇ ਕਈ ਦਿਨਾਂ ਤੋਂ ਇਹ ਜਿਹੜੇ ਤੂਫਾਨ ਹਨੇਰੀਆਂ। ਚਲੋ ਬਾਕੀ ਤਾਂ ਪਰਮਾਤਮਾ ਦੀ ਮਰਜ਼ੀ ਆ। ਹਜੇ ਬਹੁਤ ਜ਼ਿਆਦਾ ਲੋਕਾਂ ਦਾ, ਕਿਸਾਨਾਂ ਦਾ ਬਹੁਤ ਜ਼ਿਆਦਾ ਕੰਮ ਹੈਗਾ, ਤੂੜੀ ਬਣਾਉਣ ਵਾਲੀ ਰਹਿੰਦੀ ਆ। ਵਾਹਿਗੁਰੂ ਕਿਰਪਾ ਕਰੇ ਵੀ ਕਿਣਮਣ ਕਾਣੀ ਤੋਂ ਬਚਾ ਕਰੇ ਆਪਣਾ। ਸਾਰੇ ਮਿਲ ਕੇ ਆਜੋ ਅਰਦਾਸ ਕਰੀਏ ਰੱਬ ਅੱਗੇ ਵੀ ਜਿਹੜਾ ਸਾਡਾ ਕੰਮ ਰਹਿੰਦਾ ਵਾਢੀ ਦਾ ਉਹ ਸਫਲ ਹੋ ਜੇ ਵਾਹਿਗੁਰੂ ਅੱਗੇ। ਕਿਉਂਕਿ ਹਜੇ ਬਹੁਤ ਕਿਸਾਨਾਂ ਦਾ ਜਿਹੜਾ ਕੰਮ ਆ ਰਹਿੰਦਾ ਗਾ, ਤੁਹਾਨੂੰ ਪਤਾ ਬਹੁਤ ਹੀ ਮਿਹਨਤ ਦੇ ਨਾਲ ਕਿਸਾਨ ਫਸਲ ਨੂੰ ਪਾਲਦਾ ਗਾ, ਬਹੁਤ ਔਖਾ ਗਾ। ਚਲੋ ਉਸ ਦਾਤੇ ਦੀ ਅਰਥੇ ਦੇ ਵੱਸ ਦੀ ਵੀ ਗੱਲ ਨਹੀਂ। ਬਹੁਤ ਜ਼ਿਆਦਾ ਤੇਜ਼ ਹਵਾ ਜਿਹੜੀ ਚੱਲ ਰਹੀ ਆ ਤੇ ਕਾਫੀ ਲੇਟ ਹੋ ਗਏ। ਆਜੋ ਸਾਰੇ ਰੱਬ ਅੱਗੇ ਅਰਦਾਸ ਬੇਨਤੀ ਕਰੀਏ ਵੀ ਜਿਹੜੇ ਸਾਡੇ ਕਿਸਾਨ ਭਰਾਵਾਂ ਦੀ ਰਹਿੰਦੀ ਆ ਹਜੇ ਤੂੜੀ ਬਣਾਉਣ ਵਾਲੀ, ਵੀ ਉਹ ਬਣ ਜੇ, ਕਿਣਮਣ ਕਾਣੀ ਤੋਂ, ਮੀਂਹ ਕਣੀ ਤੋਂ ਰੱਬ ਬਚਾ ਕਰੇ। ਇਹ ਜਿੱਦਾਂ ਦੇ ਅਸੀਂ ਕਰਮ ਕਰਦੇ ਹਾਂ ਜੀ, ਉੱਦਾਂ ਦਾ ਇਹ ਸਾਨੂੰ ਭੁਗਤਣਾ ਪੈਂਦਾ। ਕਹਿੰਦੇ ਨੇ ਹਜੇ ਬਹੁਤ ਇੱਕ ਦੋ ਦਿਨਾਂ ਜਿਹੜਾ ਮੀਂਹ ਦਾ ਇਹ ਮੌਸਮ ਦੱਸਿਆ ਹੋਇਆ, ਬਹੁਤ ਜ਼ਿਆਦਾ ਖਰਾਬ ਮੌਸਮ ਆ। ਨਾ ਉਹ ਰੱਬਾ, ਹਜੇ ਤਾਂ ਬਹੁਤ ਕਿਸਾਨਾਂ ਦਾ ਜਿਹੜਾ ਕੰਮ ਆ, ਕਣਕਾਂ ਮੰਡੀ ਦੇ ਵਿੱਚ ਪਈਆਂ ਨੇ। ਇਹ ਮੇਰੇ ਦਾਤਿਆ, ਮਸ਼ੀਨਾਂ ਹਜੇ ਚੱਲ ਰਹੀਆਂ ਨੇ, ਸੀਜ਼ਨ ਨਾ ਖਰਾਬ ਕਰ ਲੋਕਾਂ ਦਾ।
ਬਹੁਤ ਦਿਨੋਂ ਦਿਨ ਮੌਸਮ ਖਰਾਬ ਹੁੰਦਾ ਜਾ ਰਿਹਾ। ਸੋਚੀਏ ਤਾਂ ਸਾਡੀਆਂ ਵੀ ਬਹੁਤ ਜ਼ਿਆਦਾ ਗਲਤੀਆਂ ਨੇ। ਅੱਗ ਲਾਉਣ ਬਾਰੇ ਅਸੀਂ ਜਮੀ ਨਹੀਂ ਸੋਚਦੇ। ਦੇਖੋ, ਦਰਖਤਾਂ ਨੂੰ ਵੀ ਜੜ੍ਹਾਂ ਤੋਂ ਮਚਾਇਆ ਪਿਆ ਗਾ, ਕਿਉਂਕਿ ਮੂਹਰੇ ਗਰਮੀ ਆਉਣੀ ਆ, ਇਹਨਾਂ ਦਰਖਤਾਂ ਨੇ ਸਾਨੂੰ ਸਾਹ ਦੇਣੀ ਆ। ਇਹ ਸਾਡੇ ਖਾਤਰ ਚੰਗੀ ਗੱਲ ਨਹੀਂ ਹੈਗੀ, ਕਿਉਂਕਿ ਮੂਹਰੇ ਗਰਮੀ ਦਾ ਟਾਈਮ ਆਉਣਾ, ਉਹੀ ਚੀਜ਼ਾਂ ਨੂੰ ਅਸੀਂ ਮਚਾ ਰਹੇ ਹਾਂ। ਇਹਨਾਂ ਗੱਲਾਂ ਦਾ ਸਾਨੂੰ ਸੁਧਾਰ ਕਰਨਾ ਪਊਗਾ। ਕਹਿੰਦਾ ਜਿਹੇ ਜਿਹਾ ਬੀਜਾਂਗੇ, ਉਹੋ ਜਿਹਾ ਹੀ ਫਲ ਮਿਲੂਗਾ। ਜਿਹੇ ਜਿਹੇ ਅਸੀਂ ਕਰਮ ਕਰਦੇ ਹਾਂ, ਉਹੋ ਜਿਹਾ ਹੀ ਸਾਨੂੰ ਇਹ ਫਲ ਮਿਲ ਰਿਹਾ। ਇਹ ਇਕੱਲੇ ਕਿਸਾਨਾਂ ਨੂੰ ਨਹੀਂ, ਜਦੋਂ ਕੋਈ ਮੌਸਮ ਖਰਾਬ ਹੁੰਦਾ ਗਾ। ਦੋ ਤਿੰਨ ਦਿਨਾਂ ਤੋਂ ਮੌਸਮ ਬਹੁਤ ਖਰਾਬ ਹੋ ਰਿਹਾ, ਹੋਰ ਵੀ ਖਰਾਬ ਦੱਸ ਰਹੇ ਨੇ। ਆਜੋ ਸਾਰੇ ਮਿਲ ਕੇ ਰੱਬ ਅੱਗੇ ਅਰਦਾਸ ਕਰੀਏ ਵੀ ਜਿਹੜਾ ਸਾਡਾ ਸੀਜ਼ਨ ਰਹਿੰਦਾ, ਕੰਮ ਰਹਿੰਦੇ ਨੇ, ਉਹ ਸੁੱਖ ਸ਼ਾਂਤੀ ਨਾਲ ਹੋ ਜਾਣ। ਬਸ ਕਰ ਓਏ, ਪੰਜ ਮਿੰਟਾਂ ਦੀ ਬਣ।